ਬਹੁਤ ਸੋਹਣਾ ਆਰਟੀਕਲ ਲੈ ਕੇ ਆਏ ਜੀ, ਮਸਟਰਡ ਕਲਰ ਦੇ ਵਿੱਚ ਥ੍ਰੈਡ ਵਰਕ ਦੇ ਨਾਲ ਪੰਜ ਸੌ ਪੱਚੀ ਰੁਪਏ ਦਾ ਰੇਟ ਹੈ ਜੀ। ਕਲਰ ਕੰਬੀਨੇਸ਼ਨ ਚੈੱਕ ਕਰੋ ਜੀ, ਬਹੁਤ ਸੋਹਣੇ ਕੰਬੀਨੇਸ਼ਨ ਹੈ। ਨੈਕਸਟ ਡਿਜ਼ਾਈਨ ਬਹੁਤ ਸੋਹਣਾ ਜ਼ਰੀ ਵਰਕ ਦੇ ਨਾਲ, ਬਹੁਤ ਹੀ ਪਿਆਰਾ ਬਾਜ਼ੂ ਵਰਕ, ਸਿਰਫ ਔਰ ਸਿਰਫ ਛੇ ਸੌ ਦਸ ਰੁਪਏ ਦੇ ਵਿੱਚ ਹੈ ਜੀ। ਦੁਪੱਟਾ ਬੜੀ ਸੋਹਣੇ ਕਲਰ ਨੇ, ਬਲੈਕ ਕਲਰ। ਲਓ ਜੀ, ਕਲਰ ਚੈੱਕ ਕਰੋ, ਸਿਰਫ ਔਰ ਸਿਰਫ ਛੇ ਸੌ ਦਸ ਰੁਪਏ ਜੀ। ਕਰ ਦਿਓ ਫਟਾਫਟ ਆਰਡਰ, ਸਿਰਫ ਔਰ ਸਿਰਫ ਸਾਢੇ ਪੰਜ ਸੌ ਰੁਪਏ ਜੀ। ਬਹੁਤ ਸੋਹਣਾ ਆਰਟੀਕਲ ਹੈ ਜੀ, ਚੈੱਕ ਕਰੋ ਜੀ ਕਲਰ, ਸਾਢੇ ਪੰਜ ਸੌ ਰੁਪਏ ਦੇ ਵਿੱਚ ਜੀ। ਕ੍ਰਸ਼ ਫੈਬਰਿਕ ਦੇ ਉੱਪਰ ਬਹੁਤ ਸੋਹਣਾ ਆਰੀ ਵਰਕ ਲੈ ਕੇ ਆਏ ਹਾਂ ਜੀ। ਫਿਨਿਸ਼ਿੰਗ ਤੁਸੀਂ ਚੈੱਕ ਕਰੋ ਜੀ, ਕ੍ਰਸ਼ ਫੈਬਰਿਕ ਦੇ ਉੱਪਰ ਲੈ ਕੇ ਆਏ ਹਾਂ ਆਰੀ ਦੇ ਨਾਲ, ਪੰਦਰਾਂ ਸੌ ਰੁਪਏ ਜੀ। ਬਹੁਤ ਸੋਹਣਾ ਸੂਟ ਹੈ। ਡਿਜ਼ਾਈਨ ਲੈ ਕੇ ਕ੍ਰਸ਼ ਦੇ ਵਿੱਚ ਬਹੁਤ ਹੀ ਪਿਆਰਾ ਆਰੀ ਵਰਕ ਦੇ ਨਾਲ। ਘੇਰਾ ਚੈੱਕ ਕਰੋ, ਸਿਰਫ ਪੰਦਰਾਂ ਸੌ ਪੰਜਾਹ ਰੁਪਏ ਦੇ ਵਿੱਚ। ਡਿਜ਼ਾਈਨ ਚੈੱਕ ਕਰੋ ਜੀ, ਤਾਰੀਫ ਕਰਨ ਦੀ ਲੋੜ ਨਹੀਂ ਡਿਜ਼ਾਈਨ ਦੀ, ਬਹੁਤ ਹੀ ਪਿਆਰਾ ਰਾਇਲ ਬਲੂ ਕਲਰ ਦੇ ਵੀ ਇਹ ਆਰੀ ਦੇ ਵਿੱਚ ਬਹੁਤ ਸੋਹਣਾ ਡਿਜ਼ਾਈਨ, ਪੂਰਾ ਘੇਰਾ। ਡਿਜ਼ਾਈਨ ਚੈੱਕ ਕਰੋ ਜੀ, ਬਹੁਤ ਪਿਆਰਾ ਪ੍ਰਿੰਟਿੰਗ ਦੇ ਉੱਪਰ। ਲਓ ਜੀ, ਨੈਕਸਟ ਡਿਜ਼ਾਈਨ ਇਹ ਵਾਲਾ ਬਹੁਤ ਪਿਆਰਾ ਜੀ। ਲਓ ਜੀ, ਨਿਊ ਫੈਬਰਿਕ ਦੇ ਉੱਪਰ ਤਿਆਰ ਕਰਨ ਵਾਲਾ ਛਟੀ ਡਿਜ਼ਾਈਨ। ਲਓ ਜੀ, ਜਿਮੀ ਚੂ ਦਾ ਚੈੱਕ ਕਰੋ, ਸਿਰਫ ਚੌਦਾਂ ਪੰਜਾਹ ਪ੍ਰਾਈਸ ਦਾ ਜੀ, ਪ੍ਰੋਪਰ। ਲਓ ਜੀ, ਵਰਕ ਦੇ ਡਿਜ਼ਾਈਨ ਦਾ ਆਪਾਂ ਤੁਹਾਨੂੰ ਦਿਖਾਉਣ ਲੱਗਾ। ਇਸ ਤੋਂ ਬਾਅਦ ਆਪਾਂ ਫੁੱਲ ਵੀਡੀਓ ਦੇ ਵਿੱਚ ਤਾਂ ਤੁਹਾਨੂੰ ਸਟਾਰਟਿੰਗ 'ਚ ਥੋੜੇ ਥੋੜੇ। ਲਓ ਜੀ, ਅਲਫਾਈਨ ਚ ਲੈ ਕੇ ਆਏ, ਬਹੁਤ ਪਿਆਰਾ ਆਰਟੀਕਲ ਹੈ ਜੀ, ਗਲਾ ਵੀ ਬਣਿਆ ਪ੍ਰੋਪਰ। ਅਲਫਾਈਨ ਚ ਲੈ ਕੇ ਆਏ ਦੂਸਰਾ ਡਿਜ਼ਾਈਨ। ਲਓ ਜੀ, ਅਲਫਾਈਨ ਚੈੱਕ ਕਰੋ ਡਿਜ਼ਾਈਨ ਪਾਕਿਸਤਾਨ। ਲਓ ਜੀ, ਆਲ ਓਵਰ ਪੰਜ ਮੀਟਰ ਦਾ। YouTube family, ਕੀ ਹਾਲ ਚਾਲ ਹੈ ਤੁਹਾਡੇ ਸਾਰਿਆਂ ਦਾ? I hope ਸਭ ਦਾ ਹਾਲ ਚਾਲ ਵਧੀਆ ਹੋਊਗਾ। ਸੋ ਮੇਰਾ ਨਾਮ ਹੈ ਜੀ ਕੈਫ, ਆਪਣੀ ਸ਼ਾਪ ਆ Malerkotla teliyan bazar, ਕੈਫ ਕਲੋਥ ਹਾਊਸ ਦੇ ਨਾਮ ਤੇ। ਫੁੱਲ ਐਡਰੈਸ ਲੈਣਾ ਤੁਸੀਂ ਮੈਨੂੰ ਕਾਲ WhatsApp ਤੇ ਕਰ ਸਕਦੇ ਹੋ। ਤੇ ਆਪਣੇ ਕੋਲ ਕੀ ਵੈਰਾਈਟੀ ਹੈ, ਕੀ ਹੈ, ਜਿਹੜੇ ਤਾਂ ਮੇਰੇ ਕਸਟਮਰ ਰੈਗੂਲਰ ਮੇਰੇ ਨਾਲ ਵੀਡੀਓ ਦੇਖਦੇ ਆ, ਤੁਸੀਂ ਸਕਿਪ ਕਰ ਸਕਦੇ ਹੋ। ਜਿਹੜੇ ਕਸਟਮਰ ਮੇਰੀ ਵੀਡੀਓ ਨਿਊ ਦੇਖ ਰਹੇ ਆ, ਦੋ ਮਿੰਟ ਲਈ ਜ਼ਰੂਰ ਵਾਚ ਕਰਿਓ। ਸੋ ਇੱਕ ਮੈਂ ਤੁਹਾਨੂੰ ਹਲਕੀ ਜਿਹੀ ਡਿਟੇਲ ਦੇਣੀ ਆ ਆਨਲਾਈਨ ਕੰਮ ਬਾਰੇ। ਜਿਵੇਂ ਕਿ ਮੰਨ ਲਓ ਕੋਈ ਵੀ ਇੱਕ ਥਰਡ ਪਾਰਟੀ, ਜਿਵੇਂ ਤੁਸੀਂ ਕੋਈ ਐਪ ਯੂਜ਼ ਕਰਦੇ ਹੋ ਆਨਲਾਈਨ ਦਾ ਵਰਕ ਦਾ, ਹਨਾ, ਵੀ ਦੋ ਬੰਦੇ ਜੋੜਨੇ ਆ, ਉਸ ਤੋਂ ਬਾਅਦ ਆਪਾਂ ਨੂੰ ਪ੍ਰੋਫਿਟ ਆਊਗਾ, ਇਹ ਆ, ਮਤਲਬ ਇਹ ਸਭ ਕੁਝ ਆਨਲਾਈਨ ਆ ਜਿਹੜਾ ਸਭ ਕੁਝ ਫੇਕ ਹੁੰਦਾ ਹੈ। ਮੈਂ ਖੁਦ ਕਹਿ ਰਿਹਾ, ਆਨਲਾਈਨ ਸਭ ਕੁਝ ਫੇਕ ਹੁੰਦਾ ਹੈ, ਠੀਕ ਹੈ ਜੀ ਗੱਲ। ਤੇ ਜਿਵੇਂ ਕਿ ਹੁਣ ਆਪਣੀ ਸ਼ਾਪ ਹੈ ਮਲੇਰਕੋਟਲੇ ਪੰਜਾਬ ਦੇ ਵਿੱਚ, ਜਿਹੜੇ ਮੇਰੇ ਕਸਟਮਰ ਦੇਖ ਰਹੇ ਆਲਮੋਸਟ ਪੰਜਾਬ ਦੇ ਵਿੱਚ ਹੀ ਹੁੰਦੇ ਆ, ਹਨਾ। ਤੇ ਇਹ ਕੋਈ ਪੰਜਾਬ ਦੇ ਵਿੱਚ ਬਹਿ ਕੇ ਤੁਸੀਂ ਗਲਤ ਕਰਨ ਤੋਂ ਰਹੇ ਵੀ ਫਰਾਡ ਕਰਨਾ, ਇਹ ਕਰਨਾ। ਆਪਣੀ ਸ਼ਾਪ ਮਲੇਰਕੋਟਲੇ ਹੈ ਜੀ, teliya bazar ਦੇ ਵਿੱਚ ਆ ਸਕਦੇ ਹੋ, ਸ਼ਾਪ ਤੇ ਵਿਜ਼ਿਟ ਵੀ ਕਰ ਸਕਦੇ ਹੋ। ਕੱਪੜਾ ਮਾਰਕੀਟ teliya bazar ਤੇ ਮੁਹੱਲਾ ਤੁਸੀਂ ਜੱਟਪੁਰਾ ਕਹਿ ਕੇ ਆ ਸਕਦੇ ਹੋ। ਕੈਫ ਕਲੋਥ ਹਾਊਸ ਨਾਮ ਸ਼ਾਪ ਦਾ ਆਪਣੀ ਦਾ। ਤੇ ਆਪਣੇ ਕਿਸੇ ਕਸਟਮਰ ਨੇ ਸੂਟ ਰੈਡੀ ਵੀ ਕਰਵਾਉਣਾ ਹੈ, ਜਿਵੇਂ ਵਰਕ ਕਰਨਾ ਤੇ ਪਫ ਵਰਕ, ਆਰੀ ਵਰਕ, ਕੁਛ ਵੀ ਕਰਵਾਉਣਾ ਉਹ ਵੀ ਕਰ ਸਕਦੇ ਹੋ, ਕਰਵਾ ਸਕਦੇ ਹੋ ਤੁਸੀਂ, ਮੈਂ ਤੁਹਾਨੂੰ ਕਰਵਾ ਕੇ ਦੂੰਗਾ। ਆਪਣਾ ਸਾਰਾ ਕਾਰੀਗਰ ਆਪਦੇ ਨੇ। ਤੇ ਜਿਵੇਂ ਕਿ ਤੁਹਾਨੂੰ ਕੋਈ ਸੂਟ ਚਾਹੀਦਾ, ਜਿਵੇਂ ਕੋਈ ਕੱਟ ਪੀਸ ਦੀ ਵੈਰਾਈਟੀ ਚਾਹੀਦੀ ਹੈ, ਕੋਈ ਲਾਈਨਿੰਗ ਚਾਹੀਦੀ ਆ, ਕੋਈ ਵੀ ਕੋਈ ਗਰਮ ਸੂਟ ਚਾਹੀਦੀ ਆ, ਬਾਕੀ ਆਰਟੀਕਲ ਤਾਂ ਇੰਨੇ ਕੁ ਡਿਫਰੈਂਟ ਪਏ ਨੇ ਬਹੁਤ ਹੀ ਰੀਜ਼ਨੇਬਲ ਪ੍ਰਾਈਜ਼ਾਂ ਦੇ। ਜਿਹੜੇ ਪ੍ਰਾਈਜ਼ ਨੇ ਆਪਣੇ ਪੂਰੀ ਕਹਿ ਲਓ ਵੀ ਪੂਰੇ ਪੰਜਾਬ ਦੀ ਗਰੰਟੀ ਹੈ ਵੀ ਰੇਟ ਨਹੀਂ ਮਿਲਣਗੇ ਜਿਹੜੇ ਮੈਂ ਦੂੰਗਾ ਤੁਹਾਨੂੰ, ਠੀਕ ਨਹੀਂ ਗੱਲ? ਸੂਟ ਪ੍ਰਾਈਸ ਜਿਹੜੇ ਹੈਗੇ ਬਹੁਤ ਹੀ ਡਿਸਕਾਊਂਟ ਨੇ। ਦੇਖੋ ਫਿਨਿਸ਼ਿੰਗ ਆ ਜਿਹੜੀ ਪੂਰੀ ਵਧੀਆ ਹੋਊਗੀ, ਬੋਟਮ ਬਾਜ਼ੂ ਹਰ ਇੱਕ ਸ਼ੂ ਜਿਹੜੀ ਵਰਕ ਨਾਲ, ਹਰ ਇੱਕ ਦੇ ਨਾਲ ਹੈਂਡ ਵਰਕ ਕਰਿਆ ਹੋਊਗਾ।
ਤੁਸੀਂ ਇੱਕ ਵਾਰ ਆਪਣੀ ਵੈਰਾਈਟੀ ਦੇਖੋਗੇ ਨਾ, ਤਾਂ ਕਿਤੇ ਵੀ ਤੁਸੀਂ ਨਹੀਂ ਜਾਓਗੇ। ਉੱਪਰ ਚੱਲ ਰਿਹਾ ਮੇਰਾ ਨੰਬਰ, ਤੁਸੀਂ ਮੈਨੂੰ WhatsApp ਦੇ ਉੱਪਰ ਕਾਲ ਮੈਸੇਜ ਕਰ ਸਕਦੇ ਹੋ। ਤੇ ਬਾਕੀ ਹੁਣ ਮੈਂ ਕਿੰਨੀ ਕੁ ਡਿਟੇਲ ਦੇ ਦੂੰ, ਹੁਣ ਦੋ ਤਿੰਨ ਮਿੰਟ ਦੇ ਵਿੱਚ ਮੈਂ ਕਿੰਨਾ ਕੁ ਤੁਹਾਨੂੰ ਸਮਝਾ ਦੂੰ, ਨਹੀਂ ਸਮਝਾਇਆ ਜਾਂਦਾ। ਤੁਸੀਂ ਮੇਰੇ ਨਾਲ WhatsApp 'ਤੇ ਜੁੜੋ, ਮੇਰੀ ਸ਼ੋਪ 'ਤੇ ਵਿਜ਼ਿਟ ਕਰੋ, ਤੁਹਾਨੂੰ ਮੈਂ ਫੁੱਲ ਡਿਟੇਲ ਦਊਂਗਾ ਔਨਲਾਈਨ ਕੰਮ ਦੀ। ਤੇ ਬਾਕੀ ਦੂਸਰੀਆਂ ਪਾਰਟੀਆਂ ਤੋਂ ਬਚੋ, ਐਪਾਂ ਤੋਂ ਬਚੋ। ਤੁਸੀਂ ਤੁਸੀਂ ਮੇਰੇ ਨਾਲ ਜੁੜੋ, ਜੇ ਨਹੀਂ ਪੈਸੇ ਕਮਾਓਗੇ ਤਾਂ ਗੱਲ ਕਹਿ ਦਿਓ ਵੀ ਹਾਂ, ਕੈਫ ਨੇ ਗੱਲ ਕਹੀ ਸੀ ਵੀ ਇਹ ਗੱਲ ਨਹੀਂ ਹੋਈ। ਤੁਸੀਂ ਇੱਕ ਵਾਰੀ ਮੇਰੇ ਨਾਲ ਜ਼ਰੂਰ WhatsApp 'ਤੇ ਜੁੜੋ, ਤੁਸੀਂ ਔਨਲਾਈਨ ਕੰਮ ਕਰੋਗੇ, ਤੁਸੀਂ ਪੈਸੇ ਘਰ ਬਹਿ ਕੇ ਕਮਾਓਗੇ। ਇੱਕ ਵਾਰ ਮੇਰੇ ਨਾਲ ਜ਼ਰੂਰ ਵਿਜ਼ਿਟ ਕਰੋ ਤੇ WhatsApp ਦਾ ਨੰਬਰ ਚੱਲ ਰਿਹਾ ਉੱਪਰ, ਜਲਦੀ ਜਲਦੀ WhatsApp 'ਤੇ ਆ ਜਾਓ। ਕੁਛ ਕੁ ਡਿਜ਼ਾਈਨ ਮੈਂ ਵੀਡੀਓ 'ਚ ਦਿਖਾਊਂਗਾ, ਜੋ ਪੰਜ ਸੱਤ ਪਰਸੈਂਟ ਹੋਣਗੇ। ਦੇਖੋ, ਮੈਂ ਨਹੀਂ ਦਿਖਾ ਸਕਦਾ ਇੰਨਾ ਕੁਛ, ਹੈ ਨਾ, ਇੱਕ ਛੋਟੀ ਜਿਹੀ ਵੀਡੀਓ ਦੇ ਵਿੱਚ ਕਿੰਨੇ ਕੁ ਡਿਜ਼ਾਈਨ ਦਿਖਾ ਦੂੰਗਾ, ਨਹੀਂ ਦਿਖਾਏ ਜਾਂਦੇ। ਤੁਸੀਂ ਇੱਕ ਵਾਰ ਜ਼ਰੂਰ ਵੀਡੀਓ ਨੂੰ ਲਾਸਟ ਤੱਕ ਦੇਖਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਵੇਂ ਲੱਗੀ। ਆਪਾਂ ਵੀਡੀਓ ਕਰਦੇ ਹਾਂ start. Thank you so much, full watch ਜ਼ਰੂਰ ਕਰਿਓ। ਤੋ ਆਪਾਂ ਨਵੇਂ ਨਵੇਂ ਡਿਜ਼ਾਈਨ ਲੈ ਕੇ ਆਉਂਦੇ ਰਵਾਂਗੇ। ਚੜ੍ਹਦੀ ਕਲਾ 'ਚ ਰੱਖੇ ਮਾਲਕ ਤੁਹਾਨੂੰ। Thank you so much. ਲਓ ਜੀ, ਪਹਿਲਾ ਡਿਜ਼ਾਈਨ ਲੈ ਕੇ ਆਏ ਆਪਾਂ, ਬਹੁਤ ਸੋਹਣਾ ਸ਼ਿਮਰ ਦੇ ਉੱਪਰ ਸ਼ੀਸ਼ਿਆਂ ਵਾਲਾ ਡਿਜ਼ਾਈਨ ਹੈ ਜੀ ਇਹ ਵਾਲਾ। ਨਾਲ ਇਹਦੇ ਸ਼ਿਮਰ ਦਾ ਹੀ ਦੁਪੱਟਾ, ਵਰਕ ਵਾਲਾ, ਲਾਈਸਿੰਗ ਦਾ ਕੰਮ ਹੋਇਆ, ਪਲੇਨ ਇਹਦੀ ਬਾਟਮ ਹੈ। ਕਲਰ ਚ ਬਹੁਤ ਸੋਹਣੇ ਮਿਲ ਜਾਣਗੇ ਤੁਹਾਨੂੰ। ਇੱਕ ਮਹਿੰਦੀ ਕਲਰ ਮਿਲ ਜਾਏਗਾ ਤੁਹਾਨੂੰ, ਇਹਦਾ ਤਾਂ ਡਿਸਪਲੇ ਤੇ ਰਹੂਗਾ ਉਹ ਵਾਲਾ। ਤੇ ਇਹਦਾ ਪ੍ਰਾਈਸ ਆ ਜਿਹੜਾ ਸਾਢੇ ਸੋਲਾਂ ਸਾਢੇ ਛੇ ਸੌ ਰੁਪਏ ਹੋਏਗਾ। ਆਮ ਸੌਰੀ, ਸਾਢੇ ਸੋਲਾਂ ਸੌ ਬੋਲਿਆ ਗਿਆ ਸੀ, ਸਾਢੇ ਛੇ ਸੌ ਰੁਪਏ ਪ੍ਰਾਈਸ ਰਹੂਗਾ ਇਹਦਾ। ਬਹੁਤ ਸੋਹਣਾ ਆਰਟੀਕਲ ਹੈ ਜੀ ਇਹ ਵਾਲਾ, ਸ਼ਿਮਰ ਦੇ ਉੱਪਰ ਹੈ ਜੀ ਇਹ ਵਾਲਾ। ਨੈਕਸਟ ਡਿਜ਼ਾਈਨ ਆਊਗਾ ਜੀ ਡੀ ਕਰੇਪ ਦੇ ਉੱਪਰ, ਬਹੁਤ ਸੋਹਣਾ ਜਾਲ ਵਰਕ ਹੈ ਜੀ। ਇਹ ਵਾਲੇ ਬਾਜ਼ੂ ਬਣੇ ਹੋਏ ਨੇ, ਇਹ ਵਾਲਾ ਦੁਪੱਟਾ ਰਹੂਗਾ ਜੀ। ਪ੍ਰੋਪਰ ਇੰਸਟਾਗ੍ਰਾਮ ਵਾਲਾ ਡਿਜ਼ਾਈਨ ਹੈ ਇਹ ਵਾਲਾ। ਜਿਹੜੇ ਚ ਕਲਰ ਨੇ, ਮੈਂ ਤੁਹਾਨੂੰ ਉਹ ਵੀ ਚੈੱਕ ਕਰਵਾ ਦਿੰਦਾ। ਇਹ 'ਚ ਗ੍ਰੇ ਕਲਰ ਮਿਲ ਜਾਏਗਾ, ਵਾਈਨ ਕਲਰ ਮਿਲ ਜਾਏਗਾ, ਪੈਟਰੋਲ ਸ਼ੇਡ ਮਿਲ ਜਾਏਗਾ, ਮਹਿੰਦੀ ਕਲਰ ਮੈਂਨੇ ਖੋਲਿਆ ਆ। ਰੇਟ ਆ ਸਿਰਫ ਸਾਢੇ ਛੇ ਸੌ ਰੁਪਏ ਜੀ। ਡਿਜ਼ਾਈਨ ਤੁਸੀਂ ਚੈੱਕ ਕਰ ਲਿਆ, ਫਿਨਿਸ਼ਿੰਗ ਬੜੀ ਵਧੀਆ। ਜਲਦੀ ਜਲਦੀ ਆਰਡਰ ਕਰੋ ਜੀ, ਸਿਰਫ ਲਿਮਟਿਡ ਜਿਹਾ ਸਟਾਕ ਰਹੂਗਾ। ਨੈਕਸਟ ਡਿਜ਼ਾਈਨ ਲੈ ਕੇ ਆਇਆ, ਬਹੁਤ ਹੀ ਵਧੀਆ ਫੈਬਰਿਕ ਹੈ ਜੀ ਇਹ ਵਾਲਾ, ਚਨੌਨ ਦਾ ਦੁਪੱਟਾ ਜੀ ਇਹ ਵਾਲਾ, ਤੇ ਬਹੁਤ ਸੋਹਣਾ ਆਰਟੀਕਲ ਹੈ, ਜਰੀ ਦਾ ਵਰਕ ਹੈ। ਰੇਟ ਹੈ ਤਾਂ ਸਿਰਫ ਔਰ ਸਿਰਫ ਸਾਢੇ ਚਾਰ ਸੌ ਰੁਪਏ ਜੀ। ਕਲਰ ਤੁਹਾਨੂੰ ਮਿਲ ਜਾਣਗੇ ਇਹਦੇ ਵਿੱਚ ਬਲੈਕ, ਔਰੇਂਜ, ਮੋਰ ਪੰਖੀ ਸ਼ੇਡ, ਬੋਟਲ ਗ੍ਰੀਨ ਕਲਰ। ਸਿਰਫ ਔਰ ਸਿਰਫ ਸਾਢੇ ਚਾਰ ਸੌ ਪ੍ਰਾਈਸ ਹੈ ਜੀ ਇਹਦਾ। ਜਲਦੀ ਜਲਦੀ ਆਰਡਰ ਕਰੋ ਜੀ। ਨੈਕਸਟ ਡਿਜ਼ਾਈਨ ਇਹ ਵਾਲਾ ਰਹੂਗਾ ਜੀ, ਬਹੁਤ ਹੀ ਪਿਆਰਾ ਡਿਜ਼ਾਈਨ ਆ, ਉੱਪਰ ਤੱਕ ਛਟੀਆਂ ਬਣੀਆਂ। ਇਹ ਚਨੌਨ ਦਾ ਦੁਪੱਟਾ ਜੀ ਤੇ ਕਲਰ ਮਹਿੰਦੀ, ਬਹੁਤ ਸੋਹਣੇ ਸੋਹਣੇ ਕਲਰ ਨੇ ਜੀ ਇਹਦੇ ਵਿੱਚ, ਚਾਰ ਰੰਗ ਨੇ। ਰੇਟ ਤਾਂ ਬਹੁਤ ਹੀ ਰੀਜ਼ਨੇਬਲ ਆ, ਸਿਰਫ ਸਾਢੇ ਛੇ ਸੌ ਦੀ ਰੇਂਜ 'ਚ ਹੋਊਗਾ ਜੀ ਇਹ ਵਾਲਾ। ਜਲਦੀ ਜਲਦੀ ਆਰਡਰ ਕਰੋ ਜੀ ਇਹ ਵਾਲੇ ਸੂਟ ਨੂੰ। ਲੋ ਜੀ, ਦੂਸਰੇ ਡਿਜ਼ਾਈਨ ਦਾ ਜਿਹੜਾ ਮੈਂ ਤੁਹਾਨੂੰ ਦਿਖਾਇਆ ਸੀ ਸਸਤੇ ਦੇ ਵਿੱਚ, ਤਾਂ ਡਿਜ਼ਾਈਨ ਬਹੁਤ ਹੈਗੇ, WhatsApp ਤੇ ਆ ਜਾਓ ਤੁਸੀਂ। ਨੈਕਸਟ ਮੈਂ ਦਿਖਾਉਣ ਲੱਗਿਆ ਤੁਹਾਨੂੰ ਗਰਮ ਦੇ ਵਿੱਚ, ਕਿਉਂਕਿ ਨਹੀਂ ਤਾਂ ਵੀਡੀਓ ਬਹੁਤ ਲੰਬੀ ਚਲੀ ਜਾਊਗੀ ਆਪਣੀ ਜੇ ਮੈਂ ਤੁਹਾਨੂੰ ਸਾਰੇ ਡਿਜ਼ਾਈਨ ਦਿਖਾਉਣ ਲੱਗ ਗਿਆ। ਨੈਕਸਟ ਡਿਜੀਟਲ ਪ੍ਰਿੰਟਿੰਗ ਹੈ ਜੀ, ਸ਼ਾਲ ਇਹ ਵਾਲਾ ਤੇ ਗਲਾ ਬਣਿਆ ਇਹਦਾ, ਬਹੁਤ ਸੋਹਣਾ ਡਿਜ਼ਾਈਨ ਆ। ਕਲਰ ਇਹ 'ਚ ਬੜੇ ਸੋਹਣੇ ਸੋਹਣੇ ਮਿਲ ਜਾਣਗੇ ਤੁਹਾਨੂੰ, ਚਾਰ ਕਲਰ ਨੇ ਇਹਦੇ 'ਚ। ਜਿਹੜਾ ਇਹਦਾ ਰੇਟ ਆ ਸਿਰਫ ਪੰਜ ਸੌ ਅੱਸੀ ਰੁਪਏ ਜੀ। ਵਿਸਕੋਸ ਬਿਲਕੁਲ ਵਧੀਆ ਵਾਲਾ ਸਟੱਫ ਰਹੂਗਾ ਇਹ ਵਾਲਾ, ਬੋਰ ਵਗੈਰਾ ਨਹੀਂ ਆਊਗਾ ਇਹਦੇ ਤੇ। ਇਹ 'ਚ ਜਿੰਨੇ ਡਿਜ਼ਾਈਨ ਪਏ ਆ, ਮੈਂ ਤੁਹਾਨੂੰ ਇੱਕ ਇੱਕ ਕਰਕੇ ਦਿਖਾ ਦਿੰਦਾ ਆ। ਤੇ ਨੈਕਸਟ ਡਿਜ਼ਾਈਨ ਆਏਗਾ ਜੀ ਪੰਜ ਸੌ ਅੱਸੀ ਰੁਪਏ ਦੇ ਵਿੱਚ ਆਏਗਾ। ਬਹੁਤ ਸੋਹਣਾ ਇਹ ਬਾਜ਼ੂ ਬਣੇ ਜੀ, ਘੇਰਾ ਬਣਿਆ। ਇਹ 'ਚ ਤੁਹਾਨੂੰ ਪੰਜ ਕਲਰ ਮਿਲ ਜਾਣਗੇ। ਤੇ ਇਹ ਵਾਲਾ ਸ਼ਾਲ ਆ ਜੀ ਇਹਦਾ, ਬਹੁਤ ਸੋਹਣਾ ਸ਼ਾਲ ਆ ਜੀ ਇਹਦਾ, ਸਿਰਫ ਪੰਜ ਸੌ ਅੱਸੀ ਰੁਪਏ ਦੇ ਵਿੱਚ ਹੈ ਜੀ। ਕਲਰ ਇਹ 'ਚ ਤੁਹਾਨੂੰ ਪੰਜ ਤੋਂ ਛੇ ਮਿਲ ਜਾਣਗੇ, WhatsApp ਤੇ ਆ ਜਾਓ, ਤੁਹਾਨੂੰ ਕਲਰਾਂ ਦੀ ਫੋਟੋ ਪਾ ਦਾਂਗੇ ਜੀ।
ਡਿਜ਼ਾਈਨ ਚੈੱਕ ਕਰੋ, ਬਹੁਤ ਸੋਹਣਾ ਜੀ ਇਹ ਵਾਲਾ। ਇੱਕ ਆਹ ਚੀਜ਼ ਆਈ ਹੈ ਜੀ ਆਪਣੇ ਕੋਲ, ਵਧੀਆ ਗਰਮ ਦੇ ਵਿੱਚ ਹੈ ਜੀ ਇਹ ਵਾਲਾ, ਤੇ ਪੰਜ ਮੀਟਰ ਸੂਟ ਰਹੂਗਾ। ਇਹ 'ਚ ਤੁਹਾਨੂੰ ਛੇ ਕਲਰ ਮਿਲ ਜਾਣਗੇ ਜੀ। ਇਹ ਵਾਲਾ ਸ਼ਾਲ ਰਹੂਗਾ, ਬਹੁਤ ਵਧੀਆ ਫੈਬਰਿਕ ਹੈ ਜੀ ਇਹਦਾ। ਸਿਰਫ ਔਰ ਸਿਰਫ ਤੁਹਾਨੂੰ ਪ੍ਰਾਈਸ ਇਹਦਾ ਚਾਰ ਸੌ ਨੱਬੇ ਰੁਪਏ ਪੈਣਾ ਜੀ। ਇਹਦੇ ਵਿੱਚ ਤੁਹਾਨੂੰ ਚਾ ਚਾਰ ਕਲਰ, ਬਾਕੀ ਡਿਜ਼ਾਈਨ ਵਾਧੂ ਮਿਲ ਜਾਣੇ ਆ ਜੀ। ਜੀ ਨੈਕਸਟ ਡਿਜ਼ਾਈਨ ਇਹ ਵਾਲਾ ਹੈਗਾ ਚਾਰ ਸੌ ਨੱਬੇ ਦੇ ਵਿੱਚ, ਤੇ ਇਹਦੇ 'ਚ ਤੁਹਾਨੂੰ ਸ਼ਾਲ ਦਿਖਾ ਦੇਣਾ, ਬਹੁਤ ਸੋਹਣਾ ਸ਼ਾਲ ਬਣਿਆ। ਦੋ ਡਿਜ਼ਾਈਨ ਨੇ ਓਲਡ ਚਾਰਟ ਦੇ ਵਿੱਚ। ਪ੍ਰਾਈਸ ਇਹਦਾ ਸਿਰਫ ਚਾਰ ਸੌ ਨੱਬੇ ਰੁਪਏ ਹੈ ਜੀ। ਤੇ ਅਦਰਵਾਈਜ਼ ਜਿੰਨੇ ਡਿਜ਼ਾਈਨ ਪਏ ਆ, ਮੈਂ ਤੁਹਾਨੂੰ ਜਲਦੀ ਜਲਦੀ ਥੋੜਾ ਫਾਸਟ ਹੀ ਦਿਖਾ ਰਿਹਾ ਹਾਂ ਵੀ ਥੋੜਾ ਥੋੜਾ ਟਾਈਮ ਬਚੇ, ਹਨਾ ਜੀ। ਨੈਕਸਟ ਇਹ ਲੈ ਕੇ ਆਏ ਹਾਂ ਸ਼ਿਮਰ ਦੇ ਵਿੱਚ ਜੀ। ਤੁਹਾਨੂੰ ਪਤਾ ਹੀ ਹੈ ਸ਼ਿਮਰ ਅੱਜ ਕੱਲ੍ਹ ਬਹੁਤ ਚੱਲ ਰਹੀ ਹੈ ਜੀ। ਪ੍ਰਿੰਟਿੰਗ ਇਹ ਸਿਰਫ ਬਾਰਡਰ ਦੀ ਲੈ ਕੇ ਆਏ ਹਾਂ, ਕਸਟਮਰ ਕਾਫੀ ਡਿਮਾਂਡ ਕਰਦੇ ਸੀ। ਇਹਦੇ ਨਾਲ ਜਿਹੜਾ ਸ਼ਾਲ ਆ ਪ੍ਰੋਪਰ ਬੜਾ ਪ੍ਰਿੰਟ ਦੁਪੱਟੇ ਨਾਲ ਆਏਗਾ ਜੀ। ਤੇ ਇਹਦਾ ਪ੍ਰਾਈਸ ਆ ਜਿਹੜਾ ਸਾਢੇ ਛੇ ਸੌ ਰੁਪਏ ਹੈ ਜੀ, ਛੇ ਸੌ ਪੰਜਾਹ ਰੁਪਏ। ਤੇ ਇਹ 'ਚ ਤੁਹਾਨੂੰ ਦੋ ਡਿਜ਼ਾਈਨ, ਕਲਰ ਤਾਂ ਓਬਵੀਅਸਲੀ ਮਿਲ ਹੀ ਜਾਣੇ ਆ ਤੁਹਾਨੂੰ। ਇਹ 'ਚ ਪੰਜ ਜਾਂ ਛੇ ਕਲਰ ਹੋਣਗੇ ਜੀ। ਇਹ 'ਚ ਕਲਰ ਤੁਹਾਨੂੰ ਮਿਲ ਜਾਣਗੇ, WhatsApp 'ਤੇ ਆ ਜਾਓ। ਡਿਜ਼ਾਈਨ ਚੈੱਕ ਕਰੋ, ਬਹੁਤ ਸੋਹਣਾ ਜੀ ਇਹ ਵਾਲਾ। ਨੈਕਸਟ ਡਿਜ਼ਾਈਨ ਲੈ ਕੇ ਆਏ ਆ, ਬਹੁਤ ਸੋਹਣਾ ਫਾਈਨ ਦੇ ਵਿੱਚ, ਗਲਾ ਵੀ ਬਣਿਆ, ਬਾਜ਼ੂ ਵੀ ਨੇ, ਕੱਪੜਾ ਪੂਰਾ ਏ ਕਲਾਸ, ਸਾਢੇ ਪੰਜ ਸੌ ਰੁਪਏ ਦੇ ਵਿੱਚ। ਸ਼ਾਲ ਵੀ ਹੈ ਜੀ, ਪੂਰੀ ਏ ਕਲਾਸ ਚੀਜ਼ ਹੈ ਜੀ, ਸਿਰਫ ਸਾਢੇ ਪੰਜ ਸੌ 'ਚ ਹੈ ਜੀ। ਬੂਰ ਦੀ ਫੁੱਲ ਗਰੰਟੀ ਹੈ ਜੀ। ਤੇ ਗਰਮ ਦੇ ਵਿੱਚ ਹੁਣ ਵੈਰਾਈਟੀ ਬਹੁਤ ਪਈ ਆ, ਮੈਂ ਤੁਹਾਨੂੰ ਕੁਝ ਹੋਰ ਦਿਖਾ ਦਿੰਦਾ ਜੋ ਨਵੇਂ ਆਏ ਨੇ ਆਰਟੀਕਲ। ਤੇ ਗਰਮ ਤੁਹਾਨੂੰ ਓਬਵੀਅਸਲੀ ਤੁਹਾਨੂੰ ਮਿਲ ਹੀ ਜਾਣੇ ਆ ਡਿਜ਼ਾਈਨ, ਤੁਸੀਂ WhatsApp ਤੇ ਆ ਜਾਓ, ਤੁਹਾਨੂੰ ਸੈਂਡ ਕਰ ਦਾਂਗੇ ਜੀ। ਡਿਜ਼ਾਈਨ ਚੈੱਕ ਕਰੋ ਜੀ, ਇਹ ਵਾਲਾ ਲੈ ਕੇ ਆਏ ਆਪਾਂ। ਕਲਰ ਇਹਦਾ ਬਹੁਤ ਹੀ ਪਿਆਰਾ ਬੋਟਲ ਗ੍ਰੀਨ। ਇਹ ਬਾਜ਼ੂ ਨੇ ਜੀ, ਬਾਜ਼ੂ ਚੈੱਕ ਕਰੋ, ਬਹੁਤ ਸੋਹਣੇ ਇਹਦੇ ਬਾਜ਼ੂ ਬਣੇ ਆ। ਤੇ ਇਹ ਵਾਲਾ ਗਲਾ ਬਣਿਆ ਜੀ ਇਹਦਾ ਬਹੁਤ ਹੀ ਪਿਆਰਾ। ਜਿਹੜਾ ਤਾਂ ਓਰੀਜਨਲ ਕਲਰ ਆ ਇਹ ਵਾਲਾ ਰਹੂਗਾ ਜੀ ਵੀ ਗਲੇ ਦੇ ਵਿੱਚ, ਤੇ ਇਹ ਵਾਲਾ ਘੇਰਾ ਰਹੂਗਾ ਜੀ। ਇਹਦੀ ਬਾਟਮ ਤੇ ਵੀ ਵਰਕ ਹੈ, ਬਹੁਤ ਹੀ ਪਿਆਰਾ ਵਰਕ ਹੈ ਜੀ ਬਾਟਮ ਤੇ ਵੀ ਇਹਦੇ। ਜਿਹੜਾ ਕਲਰ ਰਹੂਗਾ ਓਰੀਜਨਲ ਇਹ ਵਾਲਾ ਰਹੂਗਾ। ਪੰਜ ਮੀਟਰ ਦਾ ਸੂਟ ਆ, ਨੌਂ ਹਜ਼ਾਰ, ਓਰੀਜਨਲ ਵੈਲਵਟ ਰਹੂਗੀ ਜੀ ਇਹ ਸਟੈਂਪ ਇਹਦੀ। ਤੇ ਇਹ ਜਿਹੜਾ ਦਾ ਦੁਪੱਟਾ ਸ਼ਿਮਰ ਦਾ ਰਹੂਗਾ, ਕੰਟਰਾਸਟ ਬਹੁਤ ਹੀ ਪਿਆਰਾ ਜੀ। ਕੰਸੈਪਟ ਆ ਜਿਹੜਾ ਬੜੇ ਅੱਛਾ ਹੀ ਇਹ ਵਾਲਾ, ਕਲਰ ਕੰਬੀਨੇਸ਼ਨ ਦਾ। ਪ੍ਰਾਈਸ ਇਹਦਾ ਸਿਰਫ ਔਰ ਸਿਰਫ ਤੇਈ ਸੌ ਪੰਜਾਹ ਰੁਪਏ ਹੈ ਜੀ। ਕੱਲੇ ਹੈਂਡ ਦਾ ਸੂਟ ਆ, ਨੋ ਮਸ਼ੀਨ ਵਰਕ ਹੈ ਜੀ। ਲਓ ਜੀ ਚੈੱਕ ਕਰੋ, ਇਹ 'ਚ ਜਿੰਨੇ ਡਿਜ਼ਾਈਨ ਪਏ ਮੈਂ ਤੁਹਾਨੂੰ ਦਿਖਾਉਣ ਲੱਗਾ, ਚੈੱਕ ਕਰਿਓ। ਨੈਕਸਟ ਡਿਜ਼ਾਈਨ ਚੈੱਕ ਕਰੋ, ਬਹੁਤ ਸੋਹਣਾ ਤਿਆਰ ਕਰਵਾਇਆ ਜੀ ਆਪਣੇ। ਘੇਰਾ ਇਹ ਵਾਲਾ ਜੀ ਇਹਦਾ ਬਹੁਤ ਪਿਆਰਾ, ਤੇ ਇਹਦੇ ਤੁਹਾਨੂੰ ਬਾਜ਼ੂ ਚੈੱਕ ਕਰਾਉਣਾ ਜੀ। ਇਹ ਵਾਲੇ ਬਾਜ਼ੂ ਨੇ, ਇਹ ਵੀ ਬਾਜ਼ੂ ਦੂਸਰਾ ਆ ਗਿਆ ਜੀ। ਇਹਦਾ ਗਲਾ ਜਿਹੜਾ ਬਣਿਆ ਬੜਾ ਹੀ ਸੋਹਣਾ ਬਣਿਆ ਜੀ ਇਹਦਾ ਗਲਾ। ਓਰੀਜਨਲ ਕਲਰ ਇਹਦਾ ਹੈਗਾ ਬਹੁਤ ਹੀ ਪਿਆਰਾ ਵਾਈਨ ਟੋਨ ਤੇ ਕਲਰ ਹੈ ਜੀ ਇਹਦਾ। ਦੁਪੱਟਾ ਕੰਟਰਾਸਟ ਜਿਹੜਾ ਹੈਗਾ ਪੂਰਾ ਸਿਰਾ ਲੱਗ ਗਿਆ ਜੀ, ਸਕਿਨ ਕਲਰ ਦੁਪੱਟਾ ਲਾਤਾ ਆਪਣੇ, ਲੈਸਿੰਗ ਦਾ ਕੰਮ ਹੋਇਆ ਬਹੁਤ ਸੋਹਣਾ। ਕਲਰ ਕੰਬੀਨੇਸ਼ਨ ਤੁਹਾਨੂੰ ਪਤਾ ਹੀ ਆ ਆਪਣੇ ਬਿਲਕੁਲ ਹੀ ਡਿਫਰੈਂਟ ਹੁੰਦੇ ਆ। ਤੇ ਪ੍ਰਾਈਸ ਇਹਦਾ ਹੈਗਾ ਸਿਰਫ ਔਰ ਸਿਰਫ ਬਾਈ ਸੌ ਪੰਜਾਹ ਜੀ। ਪ੍ਰੋਪਰ ਹੈਂਡ ਵਰਕ ਹੈ ਜੀ। ਲਓ ਚੈੱਕ ਕਰੋ, ਬਾਜ਼ੂ, ਘੇਰਾ, ਗਲਾ ਸਭ ਕੁਝ ਬਣਿਆ ਜੀ ਇਹਦਾ। ਰੇਟ ਵੀ ਬੜਾ ਰੀਜ਼ਨੇਬਲ ਹੈ, ਜਲਦੀ ਜਲਦੀ ਆਰਡਰ ਕਰੋ ਜੀ, ਸਿਰਫ ਲਿਮਟ ਸਟਾਕ ਹੈ ਵਾਲਾ। ਲਓ ਜੀ ਬਲੈਕ ਕਲਰ ਦੇ ਸੂਟ ਕਰਵਾਇਆ ਵੈਲਵਟ ਦਾ ਜੀ। ਵੀਡੀਓ 'ਚ ਥੋੜਾ ਡੱਲ ਤੁਹਾਨੂੰ ਪਤਾ ਆਉਂਦਾ ਜੀ। ਇਹ ਵਾਲਾ ਕਲਰ ਆ ਬਲੈਕ ਦੇ ਵਿੱਚ, ਯੈਲੋ ਦੁਪੱਟਾ ਜੀ ਇਹਦਾ, ਗਲਾ ਬਣਿਆ ਪ੍ਰੋਪਰ ਤੇ ਘੇਰਾ ਬਣਿਆ, ਬਿਆਲੀ ਇੰਚ ਲੰਬਾਈ ਹੈ, ਬਾਈ ਇੰਚ ਘੇਰਾ ਇਹਦਾ। ਬਹੁਤ ਸੋਹਣਾ ਡਿਜ਼ਾਈਨ ਹੈ ਇਹ ਵਾਲਾ।
ਚੈੱਕ ਕਰੋ, ਇਹਦੇ ਬਾਜ਼ੂ ਬਾਟਮ ਦੋਨੋਂ ਬਣੇ ਆ ਜੀ। ਕਲਰ ਕੰਬੀਨੇਸ਼ਨ ਬਿਲਕੁਲ ਡਿਫਰੈਂਟ, ਸਿਰਫ ਔਰ ਸਿਰਫ ਬਾਈ ਸੌ ਪੰਜਾਹ ਰੁਪਏ ਪ੍ਰਾਈਸ ਹੈ ਜੀ ਇਹਦਾ। ਲਓ ਜੀ, ਡਿਜ਼ਾਈਨ ਚੈੱਕ ਕਰੋ, ਵੈਲਵਟ ਤੇ ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਕੰਟਰਾਸਟ ਦੁਪੱਟਾ ਸਕਿਨ ਕਲਰ ਦਾ ਜੀ, ਬਾਜ਼ੂ ਤੇ ਵੀ ਵਰਕ ਹੈ, ਬਹੁਤ ਹੀ ਪਿਆਰਾ, ਕੱਲੇ ਹੈਂਡ ਦਾ ਕੰਮ ਹੈ ਜੀ। ਰੇਟ ਆ ਸਿਰਫ ਔਰ ਸਿਰਫ ਉੱਨੀ ਸੌ ਪੰਜਾਹ ਰੁਪਏ ਦਾ। ਪ੍ਰੋਪਰ ਵਾਈਨ ਕਲਰ ਹੈ ਜੀ ਇਹ ਵਾਲਾ, ਮੋਰਾ ਵਾਲਾ ਡਿਜ਼ਾਈਨ ਆ, ਕੱਲੇ ਹੈਂਡ ਦਾ ਸੂਟ ਤਿਆਰ ਕਰਿਆ ਹੋਇਆ ਜੀ ਇਹ ਵਾਲਾ। ਸਿਰਫ ਔਰ ਸਿਰਫ ਸਾਢੇ ਅਠਾਰਾਂ ਸੌ ਦੀ ਰੇਂਜ ਦੇ ਵਿੱਚ ਹੋਏਗਾ ਜੀ ਇਹ ਵਾਲਾ। ਲਓ ਜੀ, ਸਾਢੇ ਛੇ ਸੌ ਵਾਲਾ ਆਰਟੀਕਲ ਚੈੱਕ ਕਰੋ, ਬਹੁਤ ਹੀ ਪਿਆਰਾ ਆਰਟੀਕਲ ਹੈ ਇਹ ਵਾਲਾ, ਜਿਹੜਾ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਸੀਗਾ। ਇਹ ਵਾਲਾ ਬਹੁਤ ਸੋਹਣਾ ਆਰਟੀਕਲ ਹੈ ਇਹ ਵਾਲਾ। ਕਲਰ ਚੈੱਕ ਕਰੋ, ਮਜ਼ੰਟਾ, ਗਾਜਰੀ ਤੇ ਇਹ ਵਾਲਾ ਕਲਰ, ਇੱਕ ਚ ਕਲਰ ਹੋਰ ਮਿਲ ਜੇਗਾ। ਬਹੁਤ ਸੋਹਣਾ ਡਿਜ਼ਾਈਨ ਹੈ ਇਹ ਵਾਲਾ। ਪ੍ਰਾਈਸ ਸਾਢੇ ਛੇ ਸੌ ਰੁਪਏ ਰਹੂਗਾ। ਫੈਬਰਿਕ ਡੀ ਕਰੇਪ ਰਹੂਗੀ, ਹੈਂਡ ਦਾ ਕੰਮ ਹੋਇਆ, ਬਹੁਤ ਵਧੀਆ ਸੂਟ ਹੈ ਇਹ ਵਾਲਾ ਜੀ। ਚੈੱਕ ਕਰੋ, ਸਿਰਫ ਔਰ ਸਿਰਫ ਸਾਢੇ ਛੇ ਸੌ ਰੁਪਏ ਰੇਟ ਹੈ ਜੀ ਇਹਦਾ। ਨੈਕਸਟ ਲੈ ਕੇ ਆਏ ਕ੍ਰਸ਼ ਦੇ ਉੱਪਰ, ਬਹੁਤ ਸੋਹਣਾ ਫੈਬਰਿਕ ਹੈ ਜੀ, ਛਟੀ ਦਾ ਡਿਜ਼ਾਈਨ ਬਣਿਆ ਹੋਇਆ, ਬਹੁਤ ਹੀ ਵਧੀਆ ਆਰੀ ਵਰਕ ਹੈ, ਨਾਲ ਹੈਂਡ ਟੱਚ ਹੈ ਜੀ। ਤੇ ਫਿਨਿਸ਼ਿੰਗ ਤਾਂ ਤੁਹਾਨੂੰ ਪਤਾ ਹੀ ਹੈ ਆਪਣੀ ਹੁੰਦੀ ਹੈ, ਬਹੁਤ ਵਧੀਆ ਇਹਨਾਂ ਦੀ। ਨਾਲ ਇਹ ਦੁਪੱਟਾ ਛੇ ਮੀਟਰ ਇਹਦਾ ਫੈਬਰਿਕ ਰਹੂਗਾ ਸੂਟ ਦਾ, ਨਾਲ ਇਹ ਦੁਪੱਟਾ ਜਿਹਦਾ ਲੈਸਿੰਗ ਦਾ ਕੰਮ ਹੋਇਆ, ਬਹੁਤ ਹੀ ਵਧੀਆ ਫਿਨਿਸ਼ਿੰਗ ਦੇ ਨਾਲ। ਬਾਜ਼ੂ ਤੇ ਹੀ ਫਲਾਵਰ ਆਊਗਾ। ਪ੍ਰਾਈਸ ਸਿਰਫ ਔਰ ਸਿਰਫ ਸਾਢੇ ਚੌਦਾਂ ਸੌ ਰੁਪਏ ਜੀ। ਚੈੱਕ ਕਰੋ, ਡਿਜ਼ਾਈਨ ਬਹੁਤ ਹੀ ਪਿਆਰਾ ਇਹ ਵਾਲਾ, ਸੇਮ ਫਲਾਵਰ ਬਾਜ਼ੂ ਤੇ ਵੀ ਰਹੂਗਾ। ਤੁਸੀਂ ਆਪਦਾ ਸੂਟ ਵੀ ਕੰਬੀਨੇਸ਼ਨ ਦੇ ਕੇ ਐਡ ਕਰਵਾ ਕੇ ਤੁਸੀਂ ਆਪਦਾ ਤਿਆਰ ਕਰਵਾ ਸਕਦੇ ਹੋ ਤੇ ਆਰੀ ਦੇ ਨਾਲ ਤਿਆਰ ਕਰਿਆ ਹੋਇਆ ਸੂਟ ਆ, ਬਹੁਤ ਵਧੀਆ ਫੈਬਰਿਕ ਦੇ ਵਿੱਚ। ਨੈਕਸਟ ਲੈ ਕੇ ਆਏ ਕ੍ਰਸ਼ ਦੇ ਉੱਪਰ, ਜਿਹੜਾ ਤੁਹਾਨੂੰ ਮੈਂ ਫਸਟ ਦਿਖਾਏ ਹੋਏ ਨੇ ਸਾਰੇ ਸੂਟ, ਤੇ ਬਹੁਤ ਸੋਹਣੀ ਉੱਪਰ ਤੱਕ ਇਹ ਬੁੱਟੀ ਜਾ ਰਹੀ ਹੈ ਜੀ। ਪ੍ਰਾਈਸ ਤੁਹਾਨੂੰ ਮੈਂ ਦੱਸਿਆ ਸਾਢੇ ਪੰਦਰਾਂ ਸੌ ਜੀ ਦਾ। ਪਲੇਨ ਦੁਪੱਟਾ ਇਹਦੇ ਨਾਲ ਤੇ ਇਹਦੇ ਬਾਜ਼ੂ ਵੀ ਬਣੇ ਹੋਏ ਇੱਦਾਂ। ਡਿਜ਼ਾਈਨ ਬੜਾ ਅੱਛਾ ਜੀ ਇਹ ਵਾਲਾ, ਤੇ ਇਹਦੇ ਵਿੱਚ ਤੁਹਾਨੂੰ ਕਲਰ ਆਪਸ਼ਨ ਵੀ ਮਿਲ ਜੇਗੀ। ਜਿੰਨੇ ਡਿਜ਼ਾਈਨ ਪਏ ਆ ਮੈਂ ਤੁਹਾਨੂੰ ਇੱਕ ਇੱਕ ਕਰਕੇ ਦਿਖਾ ਦੇਣਾ। ਕਲਰ ਆਪਸ਼ਨ ਤੁਹਾਨੂੰ WhatsApp ਤੇ ਵੀ ਸੈਂਡ ਕਰ ਦੂੰ, ਉੱਪਰ ਨੰਬਰ ਚੱਲ ਰਿਹਾ, ਤੁਸੀਂ ਉੱਤੇ ਮੈਸੇਜ ਕਰ ਦਿਓ। ਲਓ ਜੀ, ਡਿਜ਼ਾਈਨ ਚੈੱਕ ਕਰੋ, ਬਹੁਤ ਹੀ ਪਿਆਰਾ ਡਿਜ਼ਾਈਨ ਹੈ ਇਹ ਵਾਲਾ, ਉੱਪਰ ਤੱਕਰ ਬਣਿਆ ਜੀ ਤੇ ਵਿੱਚੇ ਪਫ ਦਾ ਵਰਕ ਦੇ ਨਾਲ ਫਲਾਵਰ ਤਿਆਰ ਕਰੇ ਹੋਏ ਨੇ, ਬਾਕੀ ਸਾਰਾ ਆਰੀ ਵਰਕ ਹੈ ਵਾਲਾ। ਬਾਜ਼ੂ ਤੇ ਵੀ ਇੱਕ ਇੱਕ ਫਲਾਵਰ ਰਹੂਗਾ ਤੇ ਪ੍ਰਾਈਸ ਸਾਢੇ ਪੰਦਰਾਂ ਸੌ ਸੇਮ ਹੀ ਆ, ਕ੍ਰਸ਼ ਦੇ ਵਿੱਚ ਹੈ ਜੀ, ਛੇ ਮੀਟਰ ਫੈਬਰਿਕ ਆ। ਜਲਦੀ ਜਲਦੀ ਆਰਡਰ ਕਰ ਲਓ, ਤੁਸੀਂ ਆਪਣਾ ਕਲਰ ਕੰਬੀਨੇਸ਼ਨ ਲੈ ਕੇ ਵੀ ਤਿਆਰ ਕਰਵਾ ਸਕਦੇ ਹੋ ਜੀ ਸੇਮ ਡਿਜ਼ਾਈਨਾਂ ਦੇ ਵਿੱਚ। ਇਹ ਵਾਲੇ ਡਿਜ਼ਾਈਨ ਚੈੱਕ ਕਰੋ, ਬਹੁਤ ਹੀ ਪਿਆਰਾ ਡਿਜ਼ਾਈਨ ਹੈ ਜੀ। ਚਲੋ ਇਹ ਮੈਂ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀ ਡਿਜੀਟਲ ਸ਼ਾਲ ਦੇ ਨਾਲ, ਕਲਰ ਚ ਪੰਜ ਨੇ। ਤੇ ਬਾਕੀ ਮੈਂ ਹੁਣ ਇਹ ਵੀਡੀਓ ਜਿਹੜੀ ਹੈਗੀ ਲਾਸਟ ਸੂਟ ਦਿਖਾ ਰਿਹਾ ਆ। ਦੇਖੋ, ਵੀਡੀਓ ਜਿਹੜੇ ਇੱਥੇ ਤੱਕ ਦੇਖੀ ਆ, thank you so ਮੱਚ ਦਿਲੋਂ। ਬਾਕੀ ਆਪਣੇ ਕੋਲ ਨਾ ਵੀ ਕੁੜਤੇ ਪਜਾਮੇ, ਪੈਂਟ ਸ਼ਰਟ, ਮੈਂ ਕਹਿਣਾ ਇੰਨੀ ਕੁ ਵੈਰਾਈਟੀ ਆ, ਤੁਸੀਂ ਮੂੰਹ ਮੋੜ ਲਓਗੇ, ਵੈਰਾਈਟੀ ਪੂਰੀ ਨਹੀਂ ਹੋਣੀ। ਠੀਕ ਹੈ ਜੀ। ਤੇ ਜਿਨ੍ਹਾਂ ਨੇ ਲਾਸਟ ਤੱਕ ਦੇਖੀ ਆ, thank you so ਮੱਚ ਉਹਨਾਂ ਲਈ। ਤੇ ਇੱਕ ਵਾਰ WhatsApp ਤੇ ਜ਼ਰੂਰ ਆ ਜਿਓ, ਤੁਹਾਡਾ ਫਾਇਦਾ ਕਰਾਂਗੇ, ਨੁਕਸਾਨ ਕੋਈ ਨਹੀਂ ਹੋਊਗਾ। ਤੇ ਜੁਆਇਨਿੰਗ ਕਿਹੜਾ ਉੱਤੇ ਆਪਣਾ ਪੇਡ ਰੱਖੀ ਹੋਈ ਆ ਕੋਈ ਹੈ ਨਾ ਗਰੁੱਪ ਦੀ, ਉਹ ਤਾਂ ਫ੍ਰੀ ਰਹੂਗੀ। ਤੁਸੀਂ ਇਕੱਲਾ ਹੈਲੋ ਲਿਖਣਾ, ਆਟੋਮੈਟਿਕਲੀ ਤੁਸੀਂ ਮੈਂ ਆਪਣੇ ਆਪ ਤੁਹਾਨੂੰ ਐਡ ਕਰ ਦੂੰ ਗਰੁੱਪ ਦੇ ਵਿੱਚ। ਜਲਦੀ ਜਲਦੀ ਤੁਸੀਂ WhatsApp ਦੇ ਉੱਪਰ ਆ ਜਾਓ, ਬਹੁਤ ਸੋਹਣੇ ਸੋਹਣੇ ਸੂਟ ਦੇਖਣ ਲਈ, ਬਹੁਤ ਸੋਹਣੇ ਸੋਹਣੇ ਸੂਟ ਲੈਣ ਲਈ ਤੇ ਡਿਸਕਾਊਂਟ ਲੈਣ ਲਈ ਫਟਾਫਟ WhatsApp ਤੇ ਆ ਜਾਓ, ਤੁਹਾਨੂੰ ਗਰੁੱਪ 'ਚ ਐਡ ਕਰ ਦਈਏ। Thank you so much ਜਿਨ੍ਹਾਂ ਨੇ ਫੁੱਲ ਵਾਚ ਕਰੀ ਆ। ਮਿਲਦੇ ਆਪਾਂ next week. Thank you so much.